ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਅਸੀਂ ਕਾਮੇ ਪੁਲ ਦੇ ਉੱਤੇ ਮੌਜੂਦ ਹਾਂ। ਬੀਤੀ ਰਾਤ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਤੁਸੀਂ ਦੇਖੋ ਕਿਵੇਂ ਗੱਡੀ ਪਿਚਕ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਕਿਸੇ ਟਰੱਕ ਵਾਲੇ ਨੇ ਰਾਤ 10:30, 11 ਵਜੇ ਦੇ ਕਰੀਬ ਇਸ ਗੱਡੀ ਨੂੰ ਸਾਈਡ ਮਾਰੀ ਹੈ ਔਰ ਗੱਡੀ ਜਿਹੜੀ ਹੈ ਪਹਿਲਾਂ ਟਰੱਕ ਨਾਲ ਟਕਰਾਉਂਦੀ, ਉਸ ਤੋਂ ਬਾਅਦ ਆ ਕੰਧ 'ਚ ਜਾ ਵੱਜਦੀ ਹੈ। ਤਿੰਨ ਦੋਸਤ ਇਸ ਗੱਡੀ 'ਚ ਸਵਾਰ ਸਨ। ਗੱਡੀ ਦੇ ਏਅਰਬੈਗ ਖੁੱਲ ਚੁੱਕੇ ਆ, ਛੱਤ ਪਿਚਕ ਚੁੱਕੀ ਆ। ਤੁਸੀਂ ਦੇਖੋ ਕਿ ਸਾਰੀ ਗੱਡੀ ਖਿੱਲਰ ਗਈ ਹੈ, ਇੰਜਨ ਜਿਹੜਾ ਟੋਟਲ ਡੈਮੇਜ ਹੋ ਗਿਆ। ਗੱਡੀ ਦਾ ਨੰਬਰ PB 20 D 8556 ਹੈ। ਦੇਖ ਕੇ ਉਹ ਪ੍ਰਤੀਤ ਹੁੰਦਾ ਕਿ ਕੋਈ ਬਚਿਆ ਨਹੀਂ ਹੋਣਾ, ਪਰ ਰੱਬ ਦਾ ਸ਼ੁਕਰ ਹੈ। ਉਹ ਵੀਰ ਦੇਖੋ ਲਾਲ ਟੀ-ਸ਼ਰਟ ਵਾਲਾ, ਇਹ ਗੱਡੀ 'ਚ ਸਵਾਰ ਸੀ, ਪਿੱਛੇ ਬੈਠਾ ਸੀ, ਇਹ ਗੱਡੀ ਦਾ ਮਾਲਕ ਹੈ। ਅੱਗੇ ਦੋਨੋਂ ਏਅਰ ਬੈਗ ਖੁੱਲ ਗਏ ਨੇ। ਦੇਖ ਕੇ ਇਉਂ ਹੀ ਲੱਗਦਾ ਕਿ ਸ਼ਾਇਦ ਬਚਾਅ ਨਾ ਹੋਇਆ ਹੋਵੇ, ਲੇਕਿਨ ਕਹਿੰਦੇ ਆ ਨਾ ਕਿ ਜਾਗੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਤਾਂ ਜਿਹੜੇ ਅੱਗੇ ਵੀ ਦੋ ਨੌਜਵਾਨ ਬੈਠੇ ਸੀ, ਫੱਟੜ ਜ਼ਰੂਰ ਹੋਏ ਨੇ ਲੇਕਿਨ ਜਾਨ ਬਚ ਗਈ, ਸਿਵਲ ਹਸਪੀਟਲ ਵਿਖੇ ਐਡਮਿਟ ਨੇ। ਆਹ ਤੁਸੀਂ ਦੇਖੋ ਜਿਹੜਾ ਸਟੀਅਰਿੰਗ ਹੈ ਇਹ ਵੀ ਬੈਂਡ ਹੋ ਗਿਆ, ਸਟੀਰੀਓ ਸਿਸਟਮ ਸਾਰਾ ਨਿਕਲ ਕੇ ਬਾਹਰ ਡਿੱਗ ਗਿਆ ਔਰ ਗੱਡੀ ਸਾਰਾ ਅੰਦਰ ਤੇਲ ਪਾਣੀ ਇਕੱਠਾ ਹੋਇਆ। ਇੱਕ ਵਾਰ ਵੀਰ ਨਾਲ ਗੱਲ ਕਰਦੇ ਹਾਂ।
ਭਾਜੀ ਗੋਪੀ ਆ ਭਾਜੀ, ਗੁਰਪ੍ਰੀਤ ਭਾਈ ਰਾਤ ਨੂੰ ਅਸੀਂ ਬੰਗਿਆ ਵੱਲੋਂ ਆ ਰਹੇ ਸੀਗੇ ਭਾਜੀ।
ਜੀ।
ਭਾਈ ਟਰੱਕ ਵਾਲਾ ਆਇਆ, ਉਹਨੇ ਨਾ ਇੰਨੀ ਜ਼ੋਰ ਕੇ ਸਾਈਡ ਮਾਰੀ, ਮਤਲਬ ਸਾਨੂੰ ਗੱਡੀ ਭਾਜੀ ਇੱਧਰ ਨੂੰ ਕਰਨੇ ਪਈ, ਮਤਲਬ ਉਹਨੇ ਪੀਤੀ ਉਹਦੇ ਵਿੱਚ ਅੱਧੀ ਅੱਧੀ ਗੱਡੀ ਜਾਣੀ ਕਿ ਸਾਡੇ ਉਹਦੇ ਉੱਪਰ ਚੜਾਤੀ ਲਿਆ ਕੇ।
ਓਏ ਹੋਏ ਹੋਏ!
ਉਹ ਫਿਰ ਆਪ ਬਾਅਦ ਚੋਂ ਨੱਠ ਗਿਆ ਭਾਜੀ।
ਅੱਛਾ, ਟੱਕਰ ਮਾਰ ਕੇ ਅੰਦਰ ਦੱਬ ਵੀ ਦਿੱਤਾ।
ਦੱਬ ਕੇ ਆਪ ਨੱਠ ਗਿਆ ਵੀ ਸਾਨੂੰ ਗੱਡੀ ਇੱਧਰ ਨੂੰ ਮੁੰਡੇ ਨੇ ਮਾਰੀ ਕੰਧ 'ਚ ਭਾਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ ਭਾਜੀ?
ਇਹ 10:30, 11 ਵਜੇ ਦਾ ਰਾਤ ਦਾ ਭਾਜੀ ਸਮਾਂ। ਆਪ ਸਾਨੂੰ ਸੁਰਤ ਨਹੀਂ ਦੀ ਜਦੋਂ ਵੱਜੀ ਗੱਡੀ।